ਲੋ ਜੀ, ਆਪਣੇ ਸਮੇਂ ਦਾ ਚੋਟੀ ਦਾ ਕਲਾਕਾਰ ਬਾਈ ਹਨਾ, ਕੀ ਨਾਮ ਹੈ ਵੀਰੇ?
ਬੇਦਲ ਪਰਵਾਨਾ।
ਬੇਦਲ ਪਰਵਾਨਾ।
ਬੇਦਨ ਪਰਵਾਨਾ ਆਪਣੇ ਟਾਈਮ ਦਾ ਚੋਟੀ ਦਾ ਕਲਾਕਾਰ ਹੈ ਤੇ ਬਾਈ ਦੀ ਕੈਸਟ ਵੀ ਆਈ ਹੈ, ਡੋਲੀ ਦੇ ਪਿੱਛੇ ਜਨਾਜ਼ਾ। ਤੇ ਬਾਈ ਹੁਣ ਸੁਣਾਊਗਾ ਆਪਾਂ ਨੂੰ ਇੱਕ ਬਹੁਤ ਹੀ ਵਧੀਆ ਟਰੈਕ। ਹਾਂਜੀ ਵੀਰੇ, ਆਉਣ ਦਿਓ।
ਉਹ ਡੋਲੀ ਸੱਜਣਾ ਦੀ ਜਾਣੀ, ਟੁੱਟੂ ਪਿਆਰ ਦੀ ਕਹਾਣੀ, ਦੁੱਖ ਝੱਲਿਆ ਨਹੀਂ ਜਾਣਾ, ਰੋਂਦੇ ਕਿਸੇ ਨਹੀਂ ਬਰਾਣਾ। ਅੱਜ ਚੰਦਰੇ ਵਿਛੋੜੇ ਤੋਂ ਬਚਾ ਦੇ, ਰੱਬਾ ਨਾ ਕੁਝ ਹੋਰ ਮੰਗਦਾ, ਉਹ ਪਿੱਛੇ ਡੋਲੀ ਦੇ ਜਨਾਜ਼ਾ ਮੇਰਾ ਲਾ ਦੇ, ਰੱਬਾ ਨਾ ਕੁਝ ਹੋਰ ਮੰਗਦਾ। ਆਸ਼ਕ ਨੂੰ ਤਕਲੀਫ ਮੁਸੀਬਤ ਇਹ ਕੀ ਖੇਲ ਰਚਾਇਆ ਤੂੰ, ਇਸ਼ਕ ਦੀ ਕੀਮਤ ਮੌਤ ਤੂੰ ਰੱਖਣੀ, ਦੱਸ ਕਿਉਂ ਇਸ਼ਕ ਬਣਾਇਆ ਤੂੰ। ਸਾਡੀ ਝੋਲੀ ਤੂੰ ਕਸੂਰ ਸਾਡਾ ਪਾ ਦੇ, ਰੱਬਾ ਨਾ ਕੁਝ ਹੋਰ ਮੰਗਦਾ, ਉਹ ਪਿੱਛੇ ਡੋਲੀ ਦੇ ਜਨਾਜ਼ਾ ਮੇਰਾ ਲਾ ਦੇ, ਰੱਬਾ ਨਾ ਕੁਝ ਹੋਰ ਮੰਗਦਾ।
ਕਿਆ ਬਾਤ ਹੈ ਜੀ, ਬਹੁਤ ਹੀ ਵਧੀਆ ਬਾਈ ਨੇ ਹਨਾ, ਡੋਲੀ ਦੇ ਪਿੱਛੇ ਜਨਾਜ਼ਾ, ਰੱਬਾ ਨਾ ਕੁਝ ਹੋਰ ਮੰਗਦਾ। ਸੋ ਦਰਦ ਭਰੇ ਆਸ਼ਕਾਂ ਦੀ ਪੁਕਾਰ ਬਾਈ ਨੇ ਆਪਣੇ ਗੀਤ ਦੇ ਵਿੱਚ ਜ਼ਾਹਰ ਕੀਤੀ ਹੈ। ਸੋ ਸਮੇਂ ਦੀ ਸਾਰੀ ਮਾਰ ਹੈ ਵੀਰੇ, ਆਪਣੇ ਸਮੇਂ ਦਾ ਚੋਟੀ ਦਾ ਕਲਾਕਾਰ ਹੈ, ਵੱਡੇ ਵੱਡੇ ਸਿੰਗਰਾਂ ਨਾਲ ਕੰਮ ਕਰ ਚੁੱਕਿਆ, ਠੀਕ ਹੈ ਨਾ, ਤੇ ਬਹੁਤ ਹੀ ਵਧੀਆ ਧੂਰੀ ਤੋਂ ਹੈ ਬਾਈ, ਠੀਕ ਹੈ ਨਾ। ਤੇ ਜਰੂਰ ਸੁਣ ਲਿਆ ਕਰੋ ਬਾਈ, ਕੋਈ ਨਾ ਕੋਈ ਇਹਨਾਂ ਦੀ ਹੈਲਪ ਜਰੂਰ ਕਰਿਆ ਕਰੋ। ਆਏ ਊਂ ਨਹੀਂ ਪੈਸੇ ਮੰਗਦੇ, ਕੋਈ ਆਪਣੀ ਕਲਾ ਦਿਖਾ ਕੇ ਜੋ ਇਹਨਾਂ ਦਾ ਵੀ ਮਾਣ ਤਾਣ ਹੈ ਮਾੜਾ ਮੋਟਾ ਹਨਾ, ਚਲੋ ਚਾਹ ਪਾਣੀ ਦਾ ਖਰਚੇ ਜੋਗਾ ਹੁੰਦਾ ਹੈ। ਨਹੀਂ ਤੁਹਾਨੂੰ ਪਤਾ ਹੀ ਹੈ ਹਨਾ ਸਮਾਜ ਦੇ ਵਿੱਚ ਕਿਸ ਤਰ੍ਹਾਂ ਦੇ ਲੋਕ ਚੱਲ ਰਹੇ ਹੈਗੇ ਨੇ। ਤੇ ਵੀਰ, ਤੁਹਾਡਾ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ ਨੂੰ?
ਇਹ ਹੋ ਗਏ ਜੀ ਮੈਨੂੰ ਤੀਹ ਸਾਲ।
ਤੀਹ ਸਾਲ ਹੋ ਗਏ ਜੀ।
ਹਾਂਜੀ।
ਅਖਾੜੇ ਖੂੜਿਆਂ 'ਚ ਵੀ ਜਾਂਦੇ ਰਹੇ ਹੋ?
ਹਾਂ, ਜਾਂਦੇ ਰਹੇ।
ਠੀਕ ਹੈ, ਪਰ ਸਮੇਂ ਦੀ ਇਹ ਜੀ ਮਾਰ ਹੋਈ ਵੀ ਹੁਣ ਥੋੜਾ ਜਿਹਾ ਆਪਣਾ ਕੰਮ ਦੇ ਪਿੱਛੋਂ ਹਟ ਗਿਆ ਕੰਮ ਆਪਣਾ।
ਹਾਂ, ਹਟ ਗਏ।
ਠੀਕ ਹੈ, ਤੇ ਕੀ ਤੁਸੀਂ ਇਹ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਆਉਣ ਵਾਲੀ ਨਵੀਂ ਪੀੜ੍ਹੀ ਨੂੰ?
ਹਾਂਜੀ ਹਾਂਜੀ।
ਦੱਸੋ ਜੀ।
ਮੈਂ ਪਿਆਰ।
ਸੋ ਬਹੁਤ ਹੀ ਵਧੀਆ, ਕਲਾਕਾਰ ਦੀ ਜੋ ਨਿਸ਼ਾਨੀ ਹੁੰਦੀ ਹੈ ਪਿਆਰ, ਕਲਾਕਾਰ ਪਿਆਰ ਹੀ ਵੰਡਦਾ ਹੈ ਤੇ ਪਿਆਰ ਹੀ ਵੰਡਦਾ ਵੰਡਦਾ ਹਨਾ ਇਸ ਜਹਾਨ ਤੋਂ ਤੁਰ ਜਾਂਦਾ ਹੈ। ਸੋ ਪਿਆਰ ਦਿੰਦੇ ਰਿਹਾ ਕਰੋ ਕਲਾਕਾਰਾਂ ਨੂੰ।